ਐ।
ਧਰਮਦਾਨ ਫਤਿਹ।
ਉੱਠ ਖੜ ਮਾਈ ਵੇਖ ਲੈ ਸਿਆਣ ਕੇ।
ਉਹ ਜਿਹੜਾ ਹੈ ਨੀ ਵਿੱਚ ਮੈਨੂੰ ਦੱਸ ਆਣ ਕੇ।
ਉੱਠ ਖੜ ਮਾਈ ਵੇਖ ਲੈ ਸਿਆਣ ਕੇ।
ਉਹ ਬੀਬਾ ਜਿਹੜਾ ਹੈ ਨੀ ਵਿੱਚ ਮੈਨੂੰ ਦੱਸ ਆਣ ਕੇ।
ਖੜਿਆ ਜਾਂਦੀ ਬੋਲੀ ਬੋਲੀ ਬਹਾਰ ਆਈ ਐ।
ਤੈਂ ਨਦੀ ਦੇ ਉੱਤੇ ਕਾਸ ਤੋਂ ਦਾ ਹਾਈ ਪਾਈ ਐ।
ਖੜਿਆ ਜਾਂਦੀ ਡੋਲੀ ਪਾਉਂਦੀ ਬਹਾਰ ਆਈ ਐ।
ਨਦੀ ਦੇ ਉੱਤੇ ਕਾਸ ਤੋਂ ਦਾ ਹਾਈ ਪਾਈ ਐ।
ਕਹਿਣ ਲੱਗੇ, ਮਾਈ ਦੇਖ ਤਾਂ ਗਿਣ ਪੂਰੇ ਕਰ ਲੈ, ਫੇਰ ਘਰੇ ਜਾ ਕੇ ਨਾ ਕਹੀਂ ਵੀ ਮੇਰੇ ਮਾਮੇ ਦਾ ਜਮਾਈ ਰਹਿ ਗਿਆ, ਸਾਡਾ ਫਲਾਣਾ ਰਹਿ ਗਿਆ। ਐਸ ਵੇਲੇ ਮੇਰਾ ਸਾਵਾ ਖੜਾ ਹੈ, ਉਹੀ ਪੀਰਾਂ ਗਿਆਰਵੀਂ ਵਾਲਾ ਜਿਹਦੀਆਂ ਸੁੱਖਾਂ ਸੁੱਖਦੀ ਸੀ। ਧੰਨ ਪੀਰਾਂ ਦੀਆਂ ਏ ਆਇਆ ਤੇਰੀਆਂ।
ਜੀ ਬਾਰਾਂ ਸਾਲਾਂ ਪਿੱਛੋਂ ਬੰਨੇ ਲਾਈਆਂ ਬੇੜੀਆਂ।
ਪੀਰਾਂ ਪੀਰਾਂ ਵੀਰ ਆਇਆ ਤੇਰੀਆਂ।
ਜੀ ਬਾਰਾਂ ਸਾਲਾਂ ਪਿੱਛੋਂ ਬੰਨੇ ਲਾਈਆਂ ਬੇੜੀਆਂ।
ਡੁੱਬੇ ਹੋਏ ਬੇੜੇ ਮੇਰੇ ਪਾਰ ਹੋ ਗਏ।
ਪੀਰ ਜੀ ਮੈਨੂੰ ਰੋਂਦੀ ਤਾਈ ਬਾਰਾਂ ਸਾਲ ਹੋ ਗਏ।
ਘਰੇ ਜਾ ਕੇ ਮੇਰੀ ਗਿਆਰਵੀਂ ਮਨਾਉਂਗੀ।
ਮੈਂ ਜਿਉਂਦੀ ਜਿਉਂਦੀ ਬਾਬਾ ਦਿਲੋਂ ਨਾ ਭੁਲਾਉਂਗੀ।
ਮੈਂ ਘਰੇ ਜਾ ਕੇ ਮੇਰੀ ਗਿਆਰਵੀਂ ਮਨਾਉਂਗੀ।
ਓ ਬਾਬਾ ਜਿਉਂਦੀ ਜਿਉਂਦੀ ਕਦੇ ਦਿਲੋਂ ਨਾ ਭੁਲਾਉਂਗੀ।
ਮੈਨੂੰ ਰੋਂਦੀ ਤਾਈ ਬਾਰਾਂ ਸਾਲ ਹੋ ਗਏ।
ਪੀਰ ਜੀ ਡੁੱਬੇ ਹੋਏ ਬੇੜੇ ਮੇਰੇ ਪਾਰ ਹੋ ਗਏ।
ਪੀਰ ਜੀ ਡੁੱਬੇ ਹੋਏ ਬੇੜੇ
ਮੇਰੇ ਪਾਰ ਹੋ ਗਏ।
ਇਸ ਤਰ੍ਹਾਂ ਸਾਡੇ
ਸਦਰੂ ਆਖੇ ਪੀਰ ਸੱਚੀ
ਸਰਕਾਰ ਜੀ, ਉਹ ਸੱਚੀ ਸਰਕਾਰ ਜੀ।
ਉਹ ਦੇਸੇ ਵਰਗੇ ਲੱਖਾਂ ਤੈਂ ਤਾਂ ਦਿੱਤੇ ਤਾਰ ਜੀ।
ਨਿੱਕੇ ਨਿੱਕੇ ਮੁੰਡੇ ਮਾਲੋ ਮਾਲ ਹੋ ਗਏ।
ਜੀ ਡੁੱਬੇ ਹੋਏ ਬੇੜੇ ਮੇਰੇ ਪਾਰ ਹੋ ਗਏ।
ਨਿੱਕੇ ਨਿੱਕੇ ਮੁੰਡੇ ਮਾਲੋ ਮਾਲ ਹੋ ਗਏ।
ਪੀਰ ਜੀ ਡੁੱਬੇ ਹੋਏ ਬੇੜੇ ਮੇਰੇ ਪਾਰ ਹੋ ਗਏ।
ਡੁੱਬੇ ਹੋਏ ਬੇੜੇ ਮੇਰੇ
ਪਾਰ ਹੋ ਗਏ।
ਛੋਟੇ
ਛੋਟੇ ਬੜੇ ਕੋਲ ਚੱਲ।
ਆ ਮੇਲੇ ਅੱਜ ਜਨਮ ਜਨਮ ਦੇ ਵਿਛੜੇ ਆਣ ਮਿਲਾਏ ਰਾਮ, ਮੇਲੇ ਹੁੰਦੇ ਨੇ ਸਬੱਬ ਨਾਲੇ।
ਸਤਿ ਸ੍ਰੀ ਅਕਾਲ ਜੀ। ਹੋਰ ਆ ਜੀ ਤੁਸੀਂ?
ਅੱਜ ਬਾਬਾ ਰਮਜ਼ਾਨ ਜੀ ਨੇ, ਸਰਦਾਰ ਬਹਾਲ ਸਿੰਘ ਜੀ ਨੇ ਤੇ ਇੱਧਰ ਅਮਰਾਓ ਸੌ ਦੀਆਂ ਡਿੱਕਾਂ ਸੀ।
ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਆ ਜੀ? ਲਾਣਾ ਮਾਣਾ
ਕਈ ਵਾਰੀ ਜਾਂ ਬਾਬਾ ਜੀ ਨਾਲ ਗੱਲ ਕਰਨੀ, ਕਹਿੰਦਾ ਜੀ ਉਹਨਾਂ ਨੂੰ ਆ ਜਾਣ ਦਿਓ, ਉਹ ਕਹਿੰਦੇ ਵੀ ਸਾਡੇ ਅਮਰਾਓ ਸਾਹਿਬ ਨੂੰ ਆ ਜਾਣ ਦਿਓ, ਆ ਗਏ।
ਆ ਜਾ ਭਾਈ।
ਤੇ ਸਰਦਾਰ ਬਹਾਦਰ ਦਾ ਇਹਨਾਂ ਦਾ ਵੀ ਹੋਇਆ। ਸਰਦਾਰ ਸਾਹਿਬ ਨੇ ਮੇਰੇ ਵਾਸਤੇ ਗਰਮੀ ਦੇ ਵਿੱਚ ਕਹਿੰਦੇ ਦੋ ਕਿਲੋ ਬਦਾਮ ਮੇਰੇ ਕੋਲ ਦਿੱਤੇ, ਤਾਂ ਹੀ ਮੈਂ ਇੱਥੇ ਫੜਕਾ ਮਾਰ ਰਿਹਾ। ਇਹਨਾਂ ਦੀ ਮਿਹਰਬਾਨੀ ਹੈ। ਇਸੇ ਸੰਗਤਾਂ ਦਾ ਬੜਾ ਹੌਸਲਾ ਹੁੰਦਾ ਜੀ ਆਪਣੇ ਪਿਆਰਾਂ ਦਾ। ਬਾਕੀ ਮੌਕੇ ਮੌਕੇ ਦੀ ਗੱਲ ਹੁੰਦੀ ਹੈ। ਸੋ ਧੰਨਵਾਦੀਆਂ ਸੰਗਤਾਂ ਦੇ ਸ਼ੁਕਰਗੁਜ਼ਾਰਾਂ। ਗਾਉਣਾ ਹੀਰ ਦਾ, ਦਰਸ਼ਨ ਫਕੀਰ ਦਾ, ਠੀਕ ਹੈ ਜੀ।
ਖਾਲਸਾ ਜੀ ਚੜ੍ਹਦੀ ਕਲਾ, ਜੈ ਜੈਕਾਰ ਹਰ ਮੈਦਾਨ ਫਤਿਹ, ਤਰੱਕੀਆਂ।
ਗਾਉਣਾ ਹੀਰ ਦਾ, ਦਰਸ਼ਨ ਫਕੀਰ ਦਾ। ਰੋਗ ਝੜ ਗਿਆ ਸਰੀਰ
ਹੋਰ ਹਰਮਨ, ਠੀਕ ਆ?
ਇੱਥੇ ਦੇਖ ਲੈ ਲੈ
ਫਕੀਰ ਨੂੰ ਦਰਸ਼ਨ ਕਰਿਆਂ ਤੇ ਉੱਥੇ ਕਿਹਾ ਵੀ ਰੱਬ ਮੇ ਤੇ ਸੰਤਾਂ ਵਿੱਚ ਕੋਈ ਫਰਕ ਨਹੀਂ।
ਵਧੀਆ ਜੀ, ਤੁਸੀਂ ਸੁਣਾਓ? ਆ ਵਧੀਆ ਜੀ, ਚੜ੍ਹਦੀ ਕਲਾ ਜੀ।
ਜਵਾਰਾ ਸਿੰਘ। ਹਾਂਜੀ ਹਾਂਜੀ।
ਬਿਰਥਾ ਸਾਧੂਆਂ ਦਾ ਬੋਲਿਆ ਨਹੀਂ ਜਾਂਦਾ, ਬਿਰਥਾ ਸਾਧੂਆਂ ਦਾ ਬੋਲਾ ਨਹੀਂ ਜਾਂਦਾ। ਰੱਬ ਸੱਚਾ ਇਹਨਾਂ ਦੀ ਮੰਨਦਾ ਹੈ। ਇਹ ਜਿਹੜੀ ਕਹਿ ਦੇਣ ਰੱਬ ਨੂੰ ਮੰਨਣੀ ਪੈਂਦੀ ਹੈ, ਪਰ ਆਪਣੇ ਧਰਮ ਕਰਮ 'ਚ ਸਾਧ ਪੂਰਾ ਹੋਵੇ ਉਹਦੀ ਮੰਨੀ ਜਾਂਦੀ ਹੈ। ਬਿਰਥ ਬਿਰਥਾ ਸਾਧੂਆਂ ਦਾ ਬੋਲਿਆ ਨਹੀਂ ਜਾਂਦਾ, ਰੱਬ ਸੱਚਾ ਇਹਨਾਂ ਦੀ ਮੰਨਦਾ ਏ। ਧੰਨੇ ਵਾਂਗਰਾਂ ਜੇ ਕੋਈ ਬਣੇ ਭਗਤ ਪੂਰਾ, ਨੱਕੇ ਆਪ ਭਗਵਾਨ ਆ ਕੇ ਬਣਦਾ। ਜਿਹੜਾ ਆਇਆ ਆਪੇ ਆਪ ਭਗਤ ਕਬੀਰ ਬਣਦਾ, ਫਿਰ ਆ ਆਪੇ ਆ ਭਗਤ ਕਬੀਰ ਬਣਦਾ, ਉੱਥੇ ਘਾਟਾ ਨਾ ਛੱਡਦਾ ਅੰਨ ਦਾ ਏ। ਭਗਤ ਕਬੀਰ ਦੇ ਘਰੋਂ ਜਦੋਂ ਜੱਗ ਰਚ ਲਈ, ਜਿਹੜੇ ਉਹਨਾਂ ਦੇ ਦੋਖੀ ਸੀ ਕਬੀਰ ਜੀ ਦੇ, ਕਬੀਰ ਜੀ ਕਹਿੰਦੇ ਤੇਰੀ ਮਾਨਤਾ ਕਿਉਂ ਹੁੰਦੀ ਹੈ, ਉਹਦੇ ਨਾਂ ਦੀਆਂ ਝੂਠੀਆਂ ਚਿੱਠੀਆਂ ਭੇਜਤੀਆਂ ਬਈ ਜੱਗ ਹੈ। ਭਗਵਾਨ ਫਿਰ ਆਪ ਰੂਪ ਧਾਰ ਕੇ ਆਇਆ ਕਬੀਰ ਵਰਗਾ। ਜਦ ਕਬੀਰ ਦਾ ਸੁਣ ਕੇ ਖੁਸ਼ੀ ਹੇਠ ਤੁਰ ਗਿਆ। ਜਦੋਂ ਜੱਗ ਭੰਡਾਰਾ ਭਰਪੂਰ ਹੋ ਰਿਹਾ ਹੈ, ਧੰਨ ਕਬੀਰਾ ਧੰਨ ਕਬੀਰਾ ਹੁੰਦੇ ਜਾਂਦੇ ਆ। ਕਬੀਰ ਕਹਿੰਦਾ ਮੈਂ ਤਾਂ ਉਰੇ ਲੱਗਿਆ ਬੈਠਾ, ਇਹ ਗੱਲ ਕੀ ਹੈ? ਜਦੋਂ ਜਦੋਂ ਭੰਡਾਰਾ ਭਰਪੂਰ ਹੋਣ ਤੇ ਜਾ ਰਿਹਾ, ਕਬੀਰ ਆ ਕੇ ਦੇਖਦਾ ਹੈ ਕਬੀਰ ਦਾ ਸਰੂਪ ਬਣਿਆ ਬੈਠਾ ਹੈ। ਐ ਉਹੀ ਰੂਪ ਭਗਵਾਨ ਨੇ ਆਪ ਧਾਰ ਉੱਥੇ ਆਪੇ ਆਪ ਭਗਤ ਕਬੀਰ ਬਣਦਾ, ਉੱਥੇ ਘਾਟਾ ਨਾ ਛੱਡਦਾ ਅੰਨ ਦਾ ਏ। ਜਿਹਦੇ ਵਿੱਚ ਆ ਖੁਦੀ ਹੰਕਾਰ ਵੜਦਾ, ਜਿਹਦੇ ਵਿੱਚ ਆ ਖੁਦੀ ਹੰਕਾਰ ਵੜਦਾ, ਧੌਣ ਲਾਉਣ ਦੇ ਵਾਂਗਣਾ ਭੰਨਦਾ ਏ। ਜਿਹੜੇ ਆਕੜ ਵਾਲੇ ਨਾ, ਹੰਕਾਰ ਵਾਲੇ ਨੇ, ਖੁਦੀ ਹੰਕਾਰ ਦਾ ਇਹ ਬੈਰ ਹੈ ਮੁੱਢੋਂ, ਇਹ ਕਦੇ ਮਾਫ ਨਹੀਂ। ਜਿਹਦੇ ਵਿੱਚ ਆ ਖੁਦੀ ਹੰਕਾਰ ਵੜਦਾ, ਧੌਣ ਰਾਣ ਦੇ ਰੌਣ ਦੇ ਵਾਂਗਣਾ ਭੰਨਦਾ ਏ। ਕਹੋ ਲਾਲ ਕਾ ਕਾਠ ਦੀ ਛੱਡ ਮਾਲਾ, ਤਾਰਾ ਚੰਨ ਮਣਕਾ ਫੇਰ ਮੰਨਦਾ।
ਮੰਨਦਾ ਏ।
ਜਿਹੜੇ ਅੰਦਰੋਂ ਭਾਈ ਹੁਣ ਅਸੀਂ ਅੱਲਾ ਅੱਲਾ ਉੱਚੀ ਉੱਚੀ ਕਰਦੇ ਹਾਂ, ਬਹੁਤ ਜ਼ੋਰ ਜ਼ੋਰ ਨਾਲ ਕਰਦੇ ਹਾਂ, ਕੋਈ ਜਮੇ ਕਹਿੰਦੇ ਦੂਏ ਨੂੰ ਸੁਣੇ ਨਾ। ਰੱਬ ਦੀ ਕੋਈ ਉੱਚੇ ਤੇ ਉੱਚਾ ਭਗਵੰਤ, ਕੋਈ ਨਾ ਜਾਣੇ ਤੁਮਰਾ ਅੰਤ। ਉਹਨੂੰ ਧਿਆਉਣ ਦੇ ਬਹੁਤ ਢੰਗ ਨੇ, ਉਹਨੂੰ ਬਣਾਉਣ ਦੀਆਂ ਬਹੁਤ ਗੱਲਾਂ ਨੇ, ਪਰ ਆਪੋ ਆਪਣੇ ਜਿਵੇਂ ਜਿਵੇਂ ਗੁਰੂ ਦੱਸਦੇ ਨੇ ਉਹ ਗੁਰੂ ਦੇ ਹੁਕਮ ਦੇ ਅੰਦਰ ਹੈ। ਹੀਰ ਉਸ ਮੌਕੇ ਦੀ ਜੀ ਉਹ ਤਾਂ ਝੜ ਜਾਂਦਾ, ਉਹ ਤਾਂ ਅੱਛਾ ਜੀ, ਅਸਾਂ ਤੁਹਾਡਾ ਹੁਕਮਨਾਮਾ ਪਹਿਲਾਂ ਹੀ ਹੋਇਆ।
ਹੀਰ ਰਾਂਝੇ ਨੂੰ ਅਦਲੀ ਦੇ ਅਦਲ ਚੋਂ ਮਿਲੀ। ਅਦਲ ਦੇ ਵਿੱਚ ਇਨਸਾਫ ਹੋਇਆ, ਪੰਜਾਂ ਫੁੱਲਾਂ ਦੇ ਭਾਰ ਹੀਰ ਤੁਰ ਗਈ। ਰਾਜਾ ਅਦਲੀ ਪੰਜਾਂ ਫੁੱਲਾਂ ਦੇ ਭਾਰ ਜਦੋਂ ਹੀਰ ਦਾ ਇਨਸਾਫ ਹੋ ਗਿਆ, ਉੱਥੇ ਜਿਹੜੇ ਖੇੜੇ ਸੀ ਉਹ ਝੂਠੇ ਹੋ ਗਏ, ਖੇੜੇ ਝੂਠੇ ਹੋ ਗਏ। ਖੇੜਿਓ ਆ ਦੇਖੋ, ਇਹ ਧਰਮ ਕੰਡਾ ਜਿਹੜਾ, ਇਹ ਧਰਮ ਕੰਡਾ ਜਿਹੜਾ ਇਹ ਸਹੀ ਦੱਸਦਾ ਹੈ। ਇੱਥੇ ਕਿਸੇ ਦੀ ਕੋਈ ਫਰਮਾਇਸ਼ ਨਹੀਂ, ਕਿਸੇ ਦਾ ਇੱਥੇ ਕੋਈ ਜ਼ੋਰ ਨਹੀਂ। ਇਧਰ ਪੰਜ ਫੁੱਲ ਨੇ, ਇਧਰ ਹੀਰ ਬੈਠੀ ਹੈ। ਦੱਸੋ ਹੁਣ ਮੈਂ ਕਿਵੇਂ ਇਹ ਹੀਰ ਪਹਿਲਾਂ ਵੀ ਝੂਠੀ ਹੈ। ਲਓ ਜੀ, ਖੇੜੇ ਸ਼ਰਮੰਦੇ ਹੋ ਕੇ ਆਪਣੇ ਘਰ ਨੂੰ ਮੁੜ ਆਏ। ਰਾਂਝੇ ਨੂੰ ਹੀਰ ਅਦਲੀ ਦੇ ਅਦਲ ਚੋਂ ਮਿਲ ਗਈ, ਖੁਸ਼ੀਆਂ ਹੋ ਗਈਆਂ। ਅੱਜ ਮੋਹਰਾਂ ਲੱਗ ਗਈਆਂ, ਜਿਹੜੀਆਂ ਮੋਹਰਾਂ ਲੱਗ ਜਾਣ, ਦਸਤਖਤ ਹੋ ਜਾਣ, ਫਿਰ ਉਹ ਉਹਨੂੰ ਕੋਈ ਰੋਕ ਟੋਕਣ ਵਾਲਾ ਨਹੀਂ ਹੁੰਦਾ। ਅੱਜ ਹੀਰ ਤੇ ਰਾਂਝਾ ਤੁਰੇ ਆ ਰਹੇ ਨੇ ਖੁਸ਼ੀ ਦੇ ਵਿੱਚ, ਧਰਤੀ ਤੇ ਪੱਬ ਨਹੀਂ ਲੱਗਦਾ।
ਹੋਰ ਕਹਿਣਾ ਕੀ ਹਾਲ ਹੈ ਤੇਰਾ? ਮਾਹਰ ਉਹਦਾ ਬੁਲਾਉਂਦਾ ਨਹੀਂ, ਮਾ ਮੈਂ ਹੀ ਬੁਲਾਵਾਂ।
ਨਾ ਨਾ ਨਾ।
ਪਰ ਉਸ ਇਲਾਕੇ ਵਿੱਚ ਜਿਹਨਾਂ ਨੂੰ ਅਸੀਂ ਪੰਜ ਦਰਿਆ ਕਹਿ ਦਿੰਦੇ ਆ, ਉਹ ਪੰਜਾਂ ਦਰਿਆਵਾਂ ਦੇ ਵਿੱਚੋਂ ਚਨਾਹ ਤੇ ਆ ਗਏ।
ਜਾਣ ਦੇ ਜਾਣ।
ਜੇਲਮ, ਸਤਲੁਜ, ਬਿਆਸ, ਰਾਵੀ, ਚਨਾਹ, ਇਹ ਪੰਜ ਇਹ ਨੇ। ਉਹ ਚਨਾਹ ਨੂੰ ਪਾਰ ਕਰਨਾ ਸੀ। ਜਦੋਂ ਹੱਸਦੇ ਖੇਡਦੇ ਤੁਰਦੇ ਆ ਰਹੇ ਨੇ ਤਾਂ ਦਸ ਹੀਰੇ ਪਹਿਲਾਂ ਤਾਂ ਗੱਲਾਂ ਇਹ ਕਰਦੇ ਨੇ ਵੀ ਤੇਰੇ ਪੇਕਿਆਂ ਨੂੰ ਚੱਲਾਂਗੇ ਕਿ ਮੇਰਿਆਂ ਨੂੰ ਚੱਲਾਂਗੇ। ਨਹੀਂ ਰਾਂਝਿਆ, ਹੁਣ ਚੱਲ ਜਿੱਥੇ ਮਰਜ਼ੀ ਚੱਲ ਚੱਲੀਏ, ਮੌਜਾਂ ਹੀ ਮੌਜਾਂ ਨੇ। ਹੁਣ ਆਪਾਂ ਨੂੰ ਕਿਹੜਾ ਕਿਸੇ ਦੀ ਰੋਕ ਟੋਕ ਹੈ। ਸ਼ਹਿ ਦਿੱਤਾ ਹੀਰ ਮਿਲ ਗਈ ਰਾਂਝੇ ਨੂੰ ਅਦਲੀ ਦੇ ਅਦਲ ਚੋਂ, ਹੀਰ ਮਿਲ ਗਈ ਰਾਂਝੇ ਨੂੰ ਅਦਲੀ ਦੇ ਅਦਲ ਚੋਂ, ਲੈ ਕੇ ਤੁਰ ਪਿਆ ਮਾਹੀ, ਲੱਖ ਲੱਖ ਸ਼ੁਕਰ ਗੁਜ਼ਾਰੇ। ਅੱਜ ਹੋ ਗਈਆਂ ਹੀਰੇ ਅਸਾਂ ਤੁਸਾਂ ਦੇ ਮਨ ਭਾਉਂਦੀਆਂ, ਚੱਲੀਏ ਚੱਲ ਹੀਰੇ
ਹੋ ਗਿਆ ਯਾਰ, ਉਹ ਇੱਕ ਜਣਾ ਉਰੇ ਆ ਜਾਓ, ਬੈਠ ਜਾ ਤਾਂ ਚੜਾ
ਬੈਠ ਬੈਠ
ਹਜ਼ਾਰ ਨੂੰ ਦੱਸ ਹੁਣ ਤੱਕ ਹਜ਼ਾਰੇ ਨੂੰ ਚੱਲਾਂਗੇ ਕਿ ਝੰਗ ਸਿਆਲਾਂ ਨੂੰ ਚੱਲਾਂਗੇ।
ਦੇ ਨਾ ਉੱਤੇ ਰਮਜ਼ਾਨ ਨੂੰ ਕਹਿ ਦੇ।
ਦੋਵੇਂ ਆਪਣੀਆਂ ਗੱਲਾਂ ਮਸਤੀ ਵਿੱਚ ਕਰਦੇ ਕਰਦੇ ਉਸ ਵੇਲੇ ਜਦੋਂ ਚਨਾਬ ਦੇ
ਕਹਿ ਦੇ ਹੁਣ।
ਮੇਰੀ ਕੋਲ ਦੀ ਮੇਰੇ ਕੋਲ ਸੌ ਹੀ
ਕਿਨਾਰੇ ਆ ਕੇ ਦੇਖਦੇ ਨੇ, ਓਏ ਹੀਰੇ ਦੱਸ ਇਹਨੂੰ ਕਿਵੇਂ ਪਾਰ ਕਰੀਏ ਭਲਾ ਕੇਸਰ ਸਿਆਂ ਏ।
ਜਾਂ ਉਹ ਮੰਗ ਰਿਹਾ ਤਾਂ ਮਹਾਰੇ ਭੈਣ ਦੀ ਕਹਿਣਾ
ਐਂ ਤਾਂ ਹੈਗੇ, ਐਂ ਤਾਂ ਸੌ ਕੁ ਰੁਪਈਆ ਪਏਗਾ
ਠੀਕ ਆ ਪਰਿਵਾਰ ਵਧੀਆ।
ਗਲਾ ਮੈਂ ਉਹਨਾਂ ਤੇ
ਇਹਨਾਂ ਤੇ ਦੇ ਦੂੰਗੇ ਮਰਾਸੀਆਂ ਤੇ ਹੀ।
ਉਹਨਾਂ ਤੇ ਉਹ ਦੇਖਾ ਕਰ ਦੇਣਾ। ਉਹ ਰਮਜ਼ਾਨ
ਯਾਰ ਫੇਰ ਵੀ ਹੋਈ ਕੰਮ।
ਰਾਤ ਵੀ ਬਹੁਤ ਉੱਪਰ ਬੋਲਾ ਨਾ ਕੀ।
ਮੈਂ ਕਿਹਾ ਹੁਣੀ ਲੱਗੇਗਾ ਨਾ।
ਹੂੰ। ਹਾਂਜੀ। ਹਾਂ। ਅੱਛਾ।
ਐ ਪਹਿਲਾ ਦੁਖੀ ਸੰਸਾਰ ਤੇ ਉਹ ਜੀ ਧੀ ਦਾ ਕਰਜ਼ਦਾਰ ਹੋ,
ਮੈਂ ਇੱਕ ਹੋਰ, ਮੈਂ ਹੁਣ ਬਾਹਰ ਗਿਆ ਮੈਂ ਗਾਉਣ ਮਾਂ। ਮੈਂ ਪੰਜ ਵਜੇ ਹੀ ਮਿਲੂੰਗਾ ਤੈਨੂੰ। ਹਾਂ ਹਾਂ।
ਹੋ ਦੂਜਾ ਦੁਖੀ ਸੰਸਾਰ ਤੇ ਉਹ ਬੰਦਾ ਜਿਹਦਾ ਪੁੱਤ ਨਾ ਆਗਿਆਕਾਰ ਹੋਵੇ।
ਲੈਨੇ ਨਾ।
ਉਹ ਤੀਜਾ ਦੁਖੀ ਸੰਸਾਰ ਤੇ ਉਹ ਬੰਦਾ ਜਿਹਦੇ ਘਰ ਉਹ ਕਲੱਛਣੀ ਨਾਰ ਹੋਵੇ।
ਰੋਡਾ ਵੀ ਬੈਠੇ।
ਐ ਚੌਥਾ ਦੁਖੀ ਸੰਸਾਰ ਤੇ ਉਹ ਬੰਦਾ ਜਿਹਦਾ ਰੱਬ ਦੇ ਨਾਲ ਨਾ ਪਿਆਰ ਹੋਵੇ। ਲਓ ਜੀ, ਸਰਦਾਰ ਬਹਾਦਰ ਅੰਮ੍ਰਿਤਪਾਲ ਸਿੰਘ ਜੀ, ਸਰਦਾਰ ਰੋਡਾ ਸਿੰਘ ਜੀ ਦੇ ਸੁਪੁੱਤਰ ਸਾਹਿਬ, ਜਿਨ੍ਹਾਂ ਨੇ ਪੁਆਧੀ ਅਖਾੜੇ ਦੀ ਪਰੰਪਰਾ ਨੂੰ ਆਪਣੇ ਸੀਨੇ ਦੇ ਨਾਲ ਲਗਾਇਆ, ਉਹ ਪਰੰਪਰਾ ਨੂੰ ਸਾਂਭ ਰਹੇ ਨੇ ਅੱਗੇ ਵਾਸਤੇ। ਬਹੁਤ ਵਧੀਆ ਸਰੰਗਾ ਵੀ ਵਜਾਉਂਦੇ ਨੇ। ਬਾਬਾ ਭਗਤ ਆਸਾ ਰਾਮ ਜੀ ਦੀ ਜਿਨ੍ਹਾਂ ਤੇ ਅਪਾਰ ਕਿਰਪਾ ਜੀ। ਸਾਨੂੰ ਵੀ ਮਾਲਵੇ ਦੇ ਰਾਗ ਨੂੰ, ਢਾਡੀ ਕਲਾ ਨੂੰ, ਲੋਕ ਢਾਡੀ ਕਲਾ ਨੂੰ ਪੰਜ ਸੌ ਰੁਪਇਆ ਦੇ ਕੇ ਸਤਿਕਾਰ ਭੇਜਦੇ ਨੇ। ਬਹੁਤ ਧੰਨਵਾਦੀਆਂ।
ਵਾਹ ਮਾਤਾ ਕਿਰਪਾ ਵਾਹ।
ਹਰ ਮੈਦਾਨ ਫਤਿਹ ਬਖਸ਼ੇ ਬਾਬਾ, ਚੜ੍ਹਦੀ ਕਲਾ ਚ।
ਰੋਡਾ ਹੁਣ ਤਾਂ ਕੇਸਦਾਰੀ ਰੱਖੀ ਨੇ, ਹੁਣ ਨੀ ਰੋਡਾ ਕਹਿਣ ਜੋਗੇ ਸੀ, ਹੁਣ ਤਾਂ ਗੁਰਕਾ ਸਿੰਘ ਹੈ। ਹਮਾਰ ਕਿਰਪਾ ਕਰੇ ਮਹਾਰਾਜ।
ਦਾਤਾ ਸੋਈ ਜਿਹੜਾ ਦੇਵੇ ਖਾ ਕੇ ਚੰਗੇ ਸਮਿਆਂ ਤੇ ਬਥੇਰੇ ਭਰਾ ਬਣਦੇ ਆ। ਸਾਥੀਓ, ਜਿਹੜਾ ਗਰੀਬ ਨਵਾਜ਼ ਕੋਈ ਕੋਈ ਬਣਦਾ, ਅਮੀਰ ਨਵਾਜ਼ ਤਾਂ ਸਾਰੇ
ਚਲੋ ਹੁਣ ਬਹੁਤੀਆਂ ਤਾਰੀਫਾਂ ਕਰੀਆਂ
ਵੱਡੇ ਉਹੀ
ਅਮੀਰ ਨਵਾਜ਼ ਅਮੀਰਾਂ ਗਰੀਬਾਂ ਨਵਾਜ਼
ਜਿਹੜੇ ਕੰਮ ਨੂੰ ਆਏ ਉਹ ਕਰ ਲਿਓ।
ਕੋਈ ਅੱਠ ਲੱਖ ਲੈਂਦਾ, ਕੋਈ ਦਸ ਲੱਖ ਲੈਂਦਾ।
ਉਹ ਅਰੇ ਥਮੇ ਉਧਰ ਨੂੰ ਚਲੋ ਹੁਣ, ਇੱਧਰ ਹੀ ਗੱਲਾਂ ਬਹੁਤੀਆਂ ਗੱਲਾਂ ਮਾਨਾ ਬੜੋ।
ਇਸੇ ਤਰ੍ਹਾਂ ਸਾਡੇ ਤਾਂ ਆਹੀ ਇਸੇ ਤਰ੍ਹਾਂ ਇਹਦੇ ਨਾਲ ਭਰਪੂਰ ਕੰਮ। ਬਹੁਤ ਖੁਸ਼ੀਆਂ ਸਤਾਰ ਦੀਆਂ। ਧੰਨਵਾਦ।
ਟਾਈਮ ਘੱਟ ਹੈ, ਦਿਨ ਛੋਟੇ ਐ।
ਹਾਂਜੀ।
ਉਹ ਟਾਈਮ ਘੱਟ ਹੈ, ਦਿਨ ਛੋਟੇ ਐ।
ਕੋਈ ਨਾ, ਰਾਤ ਰਹਿ ਜੀ ਬਾਪੂ, ਤਾਂ ਕੀ ਆ, ਤੇਰੀ ਸੇਵਾ 'ਚ ਹਾਜ਼ਰ ਆ।
ਤੂੰ ਰਿਹਾ ਤਾਂ ਰਹਿ ਜੂਗਾ, ਮੈਨੂੰ ਪਤਾ। ਹਾਂ, ਉਹੀ ਬਾਤ ਹੈ, ਜਿਹੜਾ ਕੰਮ ਕਰਨਾ ਹੈ ਉਹਦਾ ਸੁਣਾਓ ਅਗਲੇ ਨੂੰ ਕੁਛ।
ਆ ਹੀਰ ਮਿਲ ਗਈ ਵੀਰਾਂ ਦੀ ਨੂੰ ਅੰਦਾਲ ਜੋ ਅਲੀ ਅੰਦਲੀ ਅੱਜ ਮੈਂ ਲੱਗੀ ਜਾ ਕਰੂ ਅੱਜ ਮੈਂ ਲੱਗੀ ਜਾ
ਨੋ ਅੰਦਲੀ ਦੇ ਅੰਦਾਲ ਜੋ, ਅੰਦਾਲ ਜੋ ਕਰੂ ਹੀਰ ਕੁੜੇ, ਜਾ ਕਰੂ ਹੀਰ ਕੁੜੇ, ਮਸੰਦੀ ਤਕਦੀਰ ਕੁੜੇ, ਤਕਦੀਰ ਕੁੜੇ, ਪੰਜ ਪੰਜ ਪੀਰ ਕੁੜੇ, ਖੀਰ ਕੁੜੇ, ਹੁੰਦੇ ਤੀਰ ਕੁੜੇ, ਮੈਂ ਸਬੱਬਾਂ ਦੇ ਵਿਛੜੀਆਂ ਰੂਹਾਂ ਦੇ।
ਉਹਦੀ ਖੁੱਲ ਗਈ ਮੱਥੇ, ਉਹਦੀ ਖੁੱਲ ਗਈ ਮੱਥੇ ਤੱਕ। ਜਦ ਤੇ ਆਉਂਦਾ ਪੰਜ ਜਾਂ ਖੰਡ ਬੱਜੇ ਲੱਗੀ ਨੱਚਾ ਆਉਂਦਾ ਹੁੰਦਾ ਕੋਲੇ ਹੁੰਦਾ ਤੀਰ ਕੁੜੇ ਹੋਣਗੇ ਓਏ ਨਾ ਉਹ ਹੀਰ ਮਿਲ ਗਿਆ ਵੀਰਾਂ ਦੇ
ਨੋ ਅੰਦਲੀ ਦੇ ਅਦਾਲ ਚੋਂ
ਲੈ ਕੇ ਲੁੱਟਿਆ ਮਾਹੀ
ਲੱਖ ਲੱਖ ਸ਼ੁਕਰ ਗੁਜ਼ਾਰੇ,
ਨੀ ਅੱਜ ਤਾਂ ਹੋ ਗਿਆ ਨੀ ਹੀਰੇ
ਅਸਾਂ ਤੁਸਲ ਮਨ ਪਾਉਂਦੀਆਂ ਚੱਲੀ ਕਹੀ ਰੇ ਚੱਲੀ ਅਲ ਤਖਤ ਹਜ਼ਾਰੇ,
ਸੱਦ ਕੇ ਚੱਲੀਏ ਉਹ ਚੱਲੀਏ ਚੱਲੀਏ ਹੀਰੇ
ਚੱਲੀ ਅਲ ਤਖਤ ਹਜ਼ਾਰੇ।
ਗੱਲਾਂ ਕਰਦੇ
ਗੱਲਾਂ ਕਰਦੇ ਕਰਦੇ ਤੁਰ ਪਏ, ਹੱਸਦੇ ਵੀ ਖੇਡਦੇ
ਭਾਈ ਦੱਸਦਿਆਂ ਪਹੁੰਚ ਜਾਂਦੇ ਨੇ।
ਚਾਦਰ ਦੇ ਕਿਨਾਰੇ।
ਗੱਲਾਂ ਕਰਦੇ ਕਰਦੇ
ਤੁਰ ਪਏ ਹੱਸਦੇ ਵੀ ਖੇਡਦੇ,
ਓਏ ਆਉਂਦੇ ਜਾਂਦੇ ਨੇ ਲੈ
ਚਾਵਲ ਦੇ ਕਿਨਾਰੇ
ਅੱਧੇ ਪਲਨਾ ਪਿਆਰੀ ਜੱਬਾ
ਚੱਪਾ ਠਾਠੀ ਵਗਦੀ ਹੈ, ਲੰਗੀ ਕਿਹੜੀ ਵਿਧੀ ਨਾਲ ਮੁਟਿਆਰੇ।
ਓਏ ਦਸ ਨਾਲ ਬਾਰ ਲੱਗੀ
ਖਜ਼ਾਨੇ ਭਰਪੂਰ ਜੀ,
ਜੋਰਾ ਸਿੰਘ ਭਲਵਾਨ ਜੀ, ਖੁਸ਼ੀਆਂ ਵਾਧਾ ਕਰੇ ਮਹਾਰਾਜ ਜੀ।
ਖਜ਼ਾਨੇ ਭਰਪੂਰ। ਹਰਮਦਾਨ ਫਤਿਹ ਜੀ। ਜੀਓ ਸਰਦਾਰ ਜੀ, ਚੜ੍ਹਦੀ ਕਲਾ ਜੀ, ਕਮਾਈਆਂ ਸਤਨੀਆਂ।
ਨੀ ਚੱਲੀਏ ਸ਼ੈਲੀ ਗਹੀਰੀਏ
ਚੱਲੀਏ ਤਖਤ ਹਜ਼ਾਰੇ ਵਿਆਹ ਦਾ ਡਾਡਾ, ਐਵੇਂ ਮਨ ਪਰ ਚਾਉਨੀਆਂ ਸਾਡਾ, ਤੁਹਾਡਾ ਇਹ ਹੋਰ ਨਾ ਦਾ ਵਾਦਾ, ਤੁਸੀਂ ਲੁੱਟ ਕੇ ਮੁਲਕ ਸਾਰਾ ਖਾਦਾ, ਨਾ ਪੰਡਤ ਛੱਡਿਆ ਨਾ ਪਤਾ,
ਮੈਨੂੰ ਨਾ ਵਿਆਹ ਦਾ ਡਾਡਾ।
ਨੀ ਰਨ ਫੋਕਿਆ
ਪੜਾਕਿਆਂ ਨੀ ਬਾਲੀ ਨੀ ਜੱਟ ਲੁੱਟਿਆ ਨੀ ਤਖਤ ਹਜ਼ਾਰੇ ਦਾ।
ਉਹ ਗੱਲਾਂ ਕਰਦੇ ਕਰਦੇ
ਤੁਰ ਪਏ ਹੱਸਦੇ ਵੀ ਖੇਡਦੇ
ਹੱਡ ਕੇ ਪਹੁੰਚ ਜਾਂਦੇ ਨੇ ਨਾ।
ਚਾਵਲ ਦੇ ਕਿਨਾਰੇ।
ਸਰਦਾਰ ਸੰਤ ਸ੍ਰੀ ਰਾਵ ਸਿੰਘ ਸਰਦਾਰ ਬਹਾਦਰ ਹਰਮਨ ਪਿਆਰੇ
ਵਾਹ ਜੀ, ਬੜੀ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗਰੀਬਾਂ ਤੇ ਰਹਿਮਤ ਕਰਨ ਵਾਲੇ, ਖੁਸ਼ੀਆਂ ਤਰਾਨੇ ਬੜੇ ਖਜ਼ਾਨੇ ਦਾ ਤੁਹਾਡੇ ਹਰਮਨ ਸੰਤ ਹੰਸ ਸਿੰਘ ਗੁਰੂ ਕੇ ਲਾਲ ਕਲਗੀਧਰ ਬਾਦਸ਼ਾਹ ਵਾਲੇ ਦਇਆ ਧਰਮ ਦਾ ਮੂਲ ਹੈ, ਪਾਪ ਮੂਲ ਮਹਾ ਸੁਖੀ ਦਇਆ ਨਾ ਛੋੜੀਏ ਜਮ ਕਾ ਘੁੰਮ ਕੇ ਪ੍ਰਾਨ। ਵੀਰਾਂ ਤੇ ਇੰਨੀ ਕਿਰਪਾ ਕਰਦੇ ਹੋ, ਦਇਆ ਕਰਦੇ ਹੋ, ਪੰਜ ਪੰਜ ਸੌ ਰੁਪਇਆ ਸਾਰੀ ਪਾਰਟੀ ਨੂੰ, ਪੰਜ ਪੰਜ ਸੌ ਕੱਲੇ ਕੱਲੇ ਨੂੰ ਮਾਣ ਕਰ ਰਿਹਾ ਸਰਦਾਰ ਬਹਾਦਰ ਸਿੰਘ ਨੇ। ਗੁਰੂ ਅਪਾਰ ਕਿਰਪਾ ਦੇ ਨਾਲ
ਬੋਲੇ ਸੋ ਨਿਹਾਲ।
ਹਰਿਆ ਕਾਲ।
ਸਰਦਾਰ ਸੰਤ ਸ੍ਰੀ ਸਰਦਾਰ ਊਧਮ ਸਿੰਘ ਜੀ, ਇਹ ਵੀ ਸਾਨੂੰ ਬੜਾ ਸਹਿਯੋਗ, ਬੜਾ ਸਤਿਕਾਰ, ਬੜੇ ਦਰਸ਼ਨ ਪੁਰੇ ਇਹਨਾਂ ਦੇ ਵੀ ਧੰਨਵਾਦ।
ਪੂਰਾ ਪੂਰਾ
ਠੀਕ ਆ, ਮਾਮੇ ਬੰਦੇ ਨੂੰ ਤਾਂ
ਆਹੋ।
ਤੁਰ ਪਏ ਹੱਸਦੇ ਵੀ ਖੇਡਦੇ
ਫਿਰ ਇਹਨੂੰ ਹੋਊ ਹੋਊ ਆਪਣੇ ਆਪ ਨੂੰ ਦੇਖੇ ਜਾਣਾ, ਉਹਨਾਂ ਦੀ ਗੱਲ ਹੈ ਕਿ ਆ ਗਿਆ ਬੰਦਾ।
ਚਾਂਦਨ ਦੇ ਕਿਨਾਰੇ,
ਹਾਂ, ਬਹੁਤ ਵਧੀਆ।
ਚੱਪਾ ਠਾਠੀ ਵਗਦੀ ਹੈ, ਲੱਗੀ ਨੀ ਕਿਹੜੀ ਵਿਧੀ ਨਾਲ ਮੁਟਿਆਰੇ।
ਪੈ ਟਾਈਮ ਆ ਖਾਂਦੇ ਮੁੰਡਾ ਕੰਜਰਾਂ ਘੋੜੀ ਪੌੜ ਮੱਗ ਜਾਂਦਾ।
ਕੋਈ ਨਹੀਂ, ਤਾਂ ਹੀ ਨਹੀਂ ਤੇ ਤੇਰੇ ਵਰਗਾ ਕੋਈ ਹੱਥ ਮਾਰੂਗਾ। ਹਾਂ, ਕਿੰਨੇ ਨਹੀਂ ਤੇਰਾ
ਮਾਨਸਾ ਨੇ ਨੌ ਦੇਣਾ।
ਤੁਹਾਡੇ ਨੂੰ ਮੇਰਾ
ਸਰਦਾਰ ਸੰਤ ਸਿੰਘ ਜੀ, ਸਰਦਾਰ ਬਹਾਦਰ
ਕਈ ਵਾਰ ਤਾਂ ਜਮਾਂ ਹੀ ਨਹੀਂ।
ਹੂੰ, ਰੱਖ ਲਈ।
ਮਾਨ ਸਿੰਘ ਜੀ ਆਪਣੇ ਭਰਾ ਦੇ ਨਾਮ ਤੇ, ਜਿਵੇਂ ਨਾਮ ਰਹੋ ਸਾਧੂ ਰਹੋ, ਇਹੋ ਗੁਰੂ ਗੋਬਿੰਦ ਜਿਨ੍ਹਾਂ ਦਾ ਨਾਮ ਇਹੋ ਜਿਹੇ ਮਹਿਫਲਾਂ 'ਚ, ਇਹੋ ਜਿਹੇ ਦਰਬਾਰਾਂ 'ਚ, ਇਹੋ ਜਿਹੇ ਕਚਹਿਰੀਆਂ 'ਚ, ਇਹ ਜਿਹੜਾ ਦਰਬਾਰ ਹੈ ਇਹ ਸਖੀ ਦਾ ਦਰਬਾਰ ਹੈ। ਇਹੋ ਜਿਹੇ ਦਰਬਾਰਾਂ ਦੇ ਵਿੱਚ ਜਿਹਦਾ ਜਸ ਹੋ ਰਿਹਾ ਹੈ, ਉਹਨਾਂ ਦਾ ਨਾਮ ਉੱਚਾ ਹੈ, ਸੁੱਚਾ ਹੈ, ਉਹਨਾਂ ਦੀ ਕਮਾਈ ਸਫਲੀ ਹੈ। ਸਰਦਾਰ ਬਹਾਦਰ ਸੰਤ ਸਿੰਘ, ਸਰਦਾਰ ਮਾਨ ਸਿੰਘ ਦੇ ਨਾਮ ਤੇ ਮਹਿਲਮਾਨ ਸਾਹਿਬ ਖੁਸ਼ੀਆਂ ਪੰਜ ਸੌ ਰੁਪਈਆ ਸਤਿਕਾਰ ਭੇਜਦੇ ਨੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹ ਓਏ ਅੰਮ੍ਰਿਤਪਾਲ, ਚੰਗਾ ਖਾਤਾ ਖੋਲਿਆ।
ਸਖੀ ਨਾ ਸਖੀ ਦਾ ਉਹ ਚੱਲੀਏ ਚੱਲੀ ਗਹੀਰੀਏ,
ਚੱਲੀਏ ਤਖਤ ਹਜ਼ਾਰੇ,
ਗੱਲਾਂ ਕਰਦੇ ਕਰਦੇ
ਤੁਰ ਪਏ ਹੱਸਦੇ ਵੀ ਖੇਡਦੇ
ਸਭ ਕੇ ਪਹੁੰਚ ਜਾਂਦੇ।
ਨੇ ਨਾ ਚਾਂਦਲ ਦੇ ਕਿਨਾਰੇ।
ਸਰਦਾਰ ਕੇਸਰ ਸਿੰਘ ਬਾਬਾ ਜੀ ਨੇ ਵਿਦਿਆ ਨੂੰ, ਬਾਬਾ ਜੀ ਦੀ ਬਾਣੀ, ਬਾਬਾ ਆਸਾਰਾਮ ਦੀ ਬਾਣੀ ਨੂੰ ਫਰੀ ਪੜ੍ਹ ਰਹੇ ਨੇ ਛਪਾ ਕੇ, ਤੇ ਉਹਨਾਂ ਦੀ ਵਿਦਿਆ ਨੂੰ ਹੋਰ ਉਪਦੇਸ਼ ਦੇ ਨੇ, ਭਾਈ ਪੜ੍ਹੋ ਤੇ ਗਾਹਾਂ ਲੋਕਾਂ ਨੂੰ ਪੜ੍ਹਾਓ ਜੀ।
ਲੋ ਗਾਹਾਂ ਨਿਕਲੀ ਚੱਲ ਰਹੀ ਹੈ, ਇੱਥੇ ਘੁੰਮੀ ਜਾਂਦੇ। ਖਜ਼ਾਨੇ ਭਰਪੂਰ ਹਰ ਮੈਦਾਨ ਫਤਿਹ।
ਕੇਸਰ ਸਿੰਘ
ਤੂੰ ਚਲਾ ਦੇ ਅੱਗੇ।
ਚੱਲੀਏ ਸ਼ਲੀ ਗਹੀਰੇ ਨੀ,
ਚੱਲੀਏ ਨੀ ਤਖਤ ਹਜ਼ਾਰੇ,
ਗੱਲਾਂ ਕਰਦੇ ਕਰਦੇ
ਤੁਰ ਪਏ ਹੱਸਦੇ ਵੀ ਖੇਡਦੇ
ਓ ਆ ਗਿਆ ਨੇ ਨਾ ਚਾਂਦਲ ਦੇ
ਦੇ ਕਿਨਾਰੇ।
ਅੱਗੇ ਬੰਨਣਾ ਪਿਆਰੀ
ਚੱਬਾ ਠਾਠੀ ਵਗਦੀ ਹੈ,
ਹਲਕੇ ਨੇ ਬਾਹਰ ਲੰਘੀ ਨੇ ਗੇੜੀ।
ਵਿਧੀ ਨਾਲ ਮੁਟਿਆਰੇ।
ਜੀ ਰੱਬ ਖੁਸ਼ ਰਹੋ ਬਈ ਭਲਵਾਨ ਜੀ।
ਸਰਦਾਰ ਬਹਾਦਰ ਤਰਲੋਚਨ ਸਿੰਘ ਜੀ, ਜਿਨ੍ਹਾਂ ਨੇ ਪੁਰਾਤਨ ਸੱਭਿਆਚਾਰ ਦਾ ਸੈਂਕੜੇ ਰੁਪਏ ਦੇ ਕੇ ਸਤਿਕਾਰ ਕੀਤਾ, ਬਹੁਤ ਧੰਨਵਾਦੀ ਹਾਂ ਜੀ ਹਰ ਮੈਦਾਨ ਫਤਿਹ।
ਸਰਦਾਰ ਛੋਟਾ ਸਿੰਘ ਦੇ ਪੁੱਤਰ ਛੋਟਾ ਸਿੰਘ ਦੇ ਪ੍ਰਧਾਨ ਜੀ ਦੇ ਖੁਸ਼ੀ ਦਾ ਦੀ ਧੰਨਵਾਦੀਆਂ।
ਛੋਟਾ ਸਿੰਘ ਦਾ ਸੁਪੁੱਤਰ।
ਉਹ ਵੀ ਸਾਡਾ ਸਾਡੇ ਵਾਸਤੇ ਮੋਢਾ ਲਾ ਉਹਨਾਂ ਦੇ ਪੂਰਾ ਹੈ ਨਾ, ਉਹ ਵੀ ਸਾਡਾ ਹਮਰਾ ਖੁਸ਼ੀਆਂ ਦਾ ਸੀ।
ਦਰਸ਼ਨ ਕਰਿਆ ਨੂੰ ਕਾਫੀ ਟਾਈਮ ਹੋ ਗਿਆ।
ਛੋਟਾ ਸਿੰਘ ਦੇ ਪਰਿਵਾਰ ਦਾ ਖੁਸ਼ ਹੋਵੇ।
ਪਾਰ ਲੰਘੀਏ ਨੀ ਕਿਹੜੀ
ਵਿਧੀ ਨਾਲ ਮੁਟਿਆਰੇ,
ਨਾ ਕੋਈ ਜਾਣ ਸਿਆਣ ਮੇਰਾ
ਨਾ ਕੋਈ ਮਿੱਤਰ ਬੇਲੀ ਹੈ,
ਹਾਂ ਕਿਹੜੀ ਪੱਲੇ ਨਾ ਪੈਸਾ ਮਿਲਦੀ ਸਹਾਰੇ।
ਕਾੜ ਦੇ
ਤੇ ਛਕਿਆ ਤਾਂ ਬਈ ਸਾਡਾ ਖਜ਼ਾਨਾ ਹੀ ਖੋਲਤਾ ਪੂਰਾ ਕਰਦਾ ਜੀ, ਕਰ ਮੇਰੇ ਪਰ ਕਰੀ ਜਾਂਦੇ ਕਰੀ ਕੋਈ ਲਾ ਹਲਾਓ ਸਿੰਘ ਜੀ, ਹੌਸਲਾ ਹੀ ਬਹੁਤ ਹੈ, ਤੁਸੀਂ ਚਾਅ ਹੀ ਬਹੁਤ ਹੈ ਜੀ।
ਪੈਸੇ ਸਵੇਰੇ ਬਣਾ ਦਿੰਦਾ।
ਅੱਛਾ ਪੌਣੇ ਚਾਰ ਕਿਲੋ ਕਰਮਾਂ ਦਾ ਹੋਰ ਉਪਦੇਸ਼ ਕਰਦਾ ਸਰਦਾਰ ਮੈਂ
ਆਪਣਾ ਕਰਮ ਹੈ।
ਉਹ ਖੇਤੀ ਗੱਲਾਂ ਬਾਤਾਂ ਵਾਲਾ ਜਾਣ ਕੇ ਮੁੜ ਕੇ ਉਹੀ ਬੋਲ
ਭਾਈ ਬੇ ਖੁੱਲੇ ਖਾ ਜਿੰਨੇ ਮਰਜ਼ੀ ਇਹ ਉਹ ਮਾਲਕਾਂ ਖੁਸ਼ੀਆਂ ਦਾ ਤਾਰੇ ਤਰ੍ਹਾਂ ਸਾਹਿਬ। ਇਸੇ ਤਰ੍ਹਾਂ ਗੁਰੂ ਬਾਬਾ ਚੜ੍ਹਦੀ ਕਲਾ ਕਰਨ।
ਹਨਾ।
ਸਰਦਾਰ ਅਮਰੋਧ ਸਿੰਘ ਜੀ, ਸਰਦਾਰ ਮਾਨ ਸਿੰਘ ਦੇ ਨਾਮ ਤੇ ਪੰਦਰਾਂ ਸੌ ਰੁਪਇਆ, ਪੰਜ ਪੰਜ ਸੌ ਰੁਪਇਆ ਦੇ ਨਾਮ।
ਪਾਈਆ ਪਾਈਆ ਇੱਕ ਵਿੱਚੋਂ ਸਾਨੂੰ ਵੀ ਦੇ ਦਿਓ।
ਕੰਮ ਨਹੀਂ ਸਿੱਧੂ।
ਸਰਦਾਰ ਅਮਰੋਧ ਸਿੰਘ ਜੀ ਖੁਸ਼ੀਆਂ ਦਿੰਦੇ ਨੇ ਧੰਨਵਾਦੀਆਂ, ਪੰਜ ਪੰਜ ਸੌ ਰੁਪਇਆ ਤਿੰਨਾਂ ਨੂੰ, ਪੰਦਰਾਂ ਸੌ ਰੁਪਇਆ ਮਾਨ ਸਿੰਘ ਦੇ ਨਾਂ ਤੇ, ਜਥੇਦਾਰ ਸਾਹਿਬ ਨਾਂ ਤੇ ਖੁਸ਼ੀਆਂ ਦਿੱਤਾਂ ਦੀਆਂ, ਜਿਹੜਾ ਦੇ ਨਾਮ ਚੱਲਦੇ ਨੇ ਇਹ ਦਰਬਾਰਾਂ ਵਿੱਚ, ਇਹਨਾਂ ਮਹਿਫਲਾਂ 'ਚ ਸਦਾ ਜਿਉਂਦੇ ਆ।
ਬੋਲੇ ਸੋ ਨਿਹਾਲ।
ਨਾ ਕੋਈ ਜਾਣ ਸਿਆਣ ਮੇਰਾ,
ਨਾ ਕੋਈ ਮਿੱਤਰ ਬੇਲੀ ਐ,
ਬੱਲੇ ਰੱਬਾ ਦਾ ਮਿਲ ਗਏ
ਦਾਸ ਦੇ ਸਹਾਰੇ
ਆਦਾ ਪਟਕਾ ਪੂਰੀ
ਸਾਂਭ ਲੈ ਹੁਣ ਪੰਜਾਲੀਆਂ,
ਅਮਕੇ ਨਾਮਾ ਸਦਾ ਰਗੜਾ
ਤੁਲਾ ਬਣਾਈਏ ਨਾਰੇ।
ਉਹ ਲਿਆ ਮਾਂ ਦੱਬੇ ਰਗੜਾ
ਤੁਲਾ ਬਣਾਈਏ ਨਾਰੇ।
ਰਾਂਝਾ ਤੁਰ ਗਿਆ ਵੀ ਮਗਰੋਂ,
ਹੀਰ ਨੇ ਪਟਕਾ ਪਾੜ ਲਿਆ,
ਰਾਂਝਾ ਤੁਰ ਗਿਆ ਵੀ ਮਗਰੋਂ,
ਹੀਰ ਨੇ ਪਟਕਾ ਵੀ ਪਾੜ ਲਿਆ, ਬਣਾਉਣ ਦੇ ਹੀਰ ਲੱਗਿਆ ਕਰਨ ਤਿਹਾਰੇ।
ਗੱਲ ਠੀਕ ਹੈ ਤੁਲਾ ਖਜ਼ਾਨੇ ਭਰਪੂਰ ਜੀ। ਹੀਰੇ ਦਾ ਸ਼ਾਨ ਅਮਲਾ ਸਾਹਿਬ। ਰਾਂਝਾ ਤੁਰ ਗਿਆ ਵੀ ਮਗਰੋਂ
ਹੀਰ ਨੇ ਪਟਕਾ ਪਾੜ ਲਿਆ,
ਤੁਲਾ ਬਣਾਉਣ ਦੇ ਹੀ
ਲੱਗਿਆ ਕਰਨ ਤਿਆਰੇ।
ਦੂਰ ਦੇਖਿਆ ਵੀ ਆਏ
ਹੀਰ ਨੇ ਪਟਕਾ ਪਾੜ ਲਿਆ,
ਹੱਟ ਕੇ ਬੰਦਿਓ ਕੀਤੀ ਆ ਜਦ
ਰੋ ਰੋ ਤਾਰਾਂ ਮਾਰੇ।
ਸਰਦਾਰ ਸੁਖਦੇਵ ਸਿੰਘ ਜੀ ਤੇ ਹਰਮਿੰਦਰ ਸਿੰਘ ਜੀ, ਇਹ ਜੋੜੀ ਮੇਲਾ ਜੋੜੀ ਨਾਲ ਚੰਗਾ ਲੱਗਦਾ, ਮਿੱਤਰਾਂ ਨਾਲ ਚੰਗਾ ਲੱਗਦਾ।
ਦਾ ਸੁਖਦੇਵ ਸਿੰਘ ਜੀ ਆਪਣੇ ਪਿੱਤਰ ਸੇਨਾ ਚੋਂ ਬੇਅੰਤ ਸੈਂਕੜੇ ਰੁਪਏ ਸਤਿਕਾਰ ਕਰਦੇ ਨੇ, ਮਾਨ ਕਰਦੇ ਨੇ, ਸਤਿਕਾਰ ਕਰਦੇ ਨੇ, ਮਾਨ ਕਰਦੇ ਨੇ। ਇਸ ਵੇਲੇ ਗੁਰੂ ਬਾਬਾ ਜੀ ਖੁਸ਼ੀਆਂ
ਸਾਰੇ ਹੀ ਆ ਮਤਲਬ।
ਪਟਕਾ ਪਾੜ ਲਿਆ,
ਮੰਦੀ ਕੀਤੀ ਆ ਜੱਟ
ਰੋ ਰੋ ਤਾਹਾਂ ਮਾਰੇ, ਜੱਟ ਰੋਂਦਾ ਵੀ ਰੋਂਦਾ ਰੋਂਦਾ, ਨਾਲੇ ਹੰਝੂਆਂ ਦੇ ਹਾਰ ਪਵਾਉਂਦਾ, ਜੱਟ ਰੋਂਦਾ ਕਵੇ ਦੀਆਂ ਲੱਗੀਆਂ ਨੂੰ।
ਦੂਰੋਂ ਦੇਖਿਆ ਵੀ ਆਏ ਹੀਰ ਨੇ ਪਟਕਾ ਵੀ ਪਾੜ ਲਿਆ, ਅੱਗੇ ਮੰਦੀ ਕੀਤੀ ਆ ਜੱਟ ਰੋ ਰੋ ਤਾਂ ਮਾਰੇ। ਕਰੀ ਰਜੋਈ ਹੀਰ ਤਾਂ
ਪੁੱਛਦੀ ਐ ਗੁਣ ਪਟਕੇ ਦੇ,
ਕਰੀ ਰਜੋਈ ਹੀਰ ਤਾਂ
ਪੁੱਛਦੀ ਐ ਗੁਣ ਪਟਕੇ ਦੇ,
ਵਾਧੂ ਔਖਾ ਹੁਣਾ ਵੇ
ਵਿਗੜੇ ਕੰਮਾਂ ਸਮਾਰੇ,
ਬੇ ਵਾਧੂ ਵੇ ਔਖਾ ਹੁਣਾ,
ਵਿਗੜੇ ਕੰਮਾਂ ਸਮਾਰੇ,
ਇਹ ਨਾ ਪਟਕਾ ਪੂਰੀ ਬਜੇਲੀ
ਬੰਜਾਲੀਆਂ ਨੇ ਮੈਨੂੰ ਤਾਰ ਲਿਆ, ਭਾਈ ਤਾਈਓ ਮਿਲ ਗਈ ਫੇਰ ਦੁਬਾਰੇ।
ਸਭ ਤੇਰੀ ਗਈ ਗਵਾਈ ਦੁਬਾਰੇ।
ਬਾਜੀ
ਬਸ ਬਸ।
ਭੈਣ ਛੋਟੇ
ਬੰਜਾਲੀਆਂ ਨੇ ਮੈਨੂੰ ਤਾਰ ਲਿਆ,
ਲੰਬੂ ਤਾਂ ਮੈਨੂੰ ਤਾਂ ਉਦੋਂ ਕੇ ਬਹੁਤ ਬੁਰੇ ਲੱਗਾ ਭੈਣ ਕੇ ਲੰਬੂ
ਗਈ ਗਵਾਈ
ਮਿਲ ਗਈ ਨੀ ਫੇਰ ਦੁਬਾਰੇ।
ਭੈਣ ਕਹਿੰਦਾ ਲੜਾ ਨਾ ਕਿ ਇੰਨਾ ਦਾ ਮਾੜਾ ਬੰਦਾ ਨੂੰ ਬੋਲਦਾ।
ਲਾਡਲੀਆਂ ਮਾਇਆ
ਅੱਜਾਂ ਕਰਦਾ ਅੱਧਾ ਦਮਦਾ ਵਸਾਰੀ।
ਜਦੋਂ ਹੀਰ ਤਾਂ ਕਹਿੰਦੀ ਆ ਰਾਂਝਿਆ, ਹੁਣ ਇਹਨੂੰ ਪਾਰ ਕਰਨ ਵਾਸਤੇ ਮੇਰੇ ਢੰਗ ਇਹ ਯਾਦ ਹੈ, ਜਦੋਂ ਮੈਂ ਛੋਟੀ ਹੁੰਦੀ ਆਪਣੇ ਕੁੜੀਆਂ ਦੇ ਨਾਲ ਲੁੱਟਣ ਮਲਾਹ ਦੀ ਬੇੜੀ ਤੇ।
ਲਓ ਜੀ, ਸਰਦਾਰ ਬਹਾਦਰ ਰੋਡਾ ਸਿੰਘ ਜੀ ਦਾ ਕੱਲ ਦਾ ਅਖਾੜਾ ਕੁੱਬਾ ਹੇੜੀ ਜੀ, ਦਸ ਤਰੀਕ ਦਾ ਅਖਾੜਾ ਭਟੇੜੀ ਹੈ ਜੀ। ਕੱਲ ਨੂੰ ਕੁੱਬਾ ਹੇੜੀ ਪਹੁੰਚਣ ਦੀ ਕਿਰਪਾਲਤਾ ਕਰਨੀ ਸਾਰੀਆਂ ਸੰਗਤਾਂ ਨੇ ਜੀ।
ਡਬਲ ਡਬਲ ਦੇ ਦੇ, ਘੁਮਾ ਦੇ ਕੁਛ ਨਹੀਂ।
ਅੱਗੇ ਦਾ ਅਖਾੜਾ ਫਿਰ ਉੱਥੇ ਵੀ ਅਨਾਉਂਸ ਕਰ ਦੇਣਾ ਜੀ। ਦਸ ਤਰੀਕ ਦਾ ਭਟੇੜੀ ਦੱਸਿਆ ਜੀ। ਬਹੁਤ ਧੰਨਵਾਦੀਆਂ ਸਾਰੀਆਂ ਸੰਗਤਾਂ ਨੇ, ਉੱਥੇ ਵੀ ਪਹੁੰਚਣ ਦੀ ਕਿਰਪਾਲਤਾ ਕਰ।
ਉਹਨੂੰ ਜੀ ਲੈ ਲਓ ਚਾਹ ਘੁੱਟ ਘੁੱਟ ਪਰ ਕਹਾਣੇ।
ਚੱਲਣ ਦੇ ਅਜੇ ਤਾਂ, ਅਜੇ ਤਾਂ ਚੱਲਣ ਦੇ। ਮੈਂ ਕਿਹਾ ਹੁਣ ਤਾਂ ਹੌਸਲਾ ਹੀ ਬਹੁਤ ਹੈ, ਬਿਨਾਂ ਪੀਤੇ ਤੇ ਨਸ਼ਾ ਹੋ ਰਿਹਾ
ਲਓ ਜੀ, ਹੋਰ ਲੈ ਲਿਓ।
ਦੇਸਰਾਜ ਜੀ,
ਮੈਂ ਥੋੜਾ ਜਿਹਾ ਡਾਊਨ ਆ ਜੀ।
ਦੇਸਰਾਜ ਜੀ,
ਟਾਂਗੀ ਪੂਰੀ ਬੁੜਕ ਰਹੀ ਹੈ।
ਅੱਛਾ ਜੀ।
ਇਹ ਭਗਤ ਆਸਾਰਾਮ ਜੀ ਨਾਮ ਤੇ ਰੱਬੀ ਬੈਰੋਂਪੁਰੀ ਮੇਰੇ ਉਸਤਾਦ ਜੀ ਕੇ ਨਾਮ ਤੇ।
ਹੈ।
ਭਗਤ ਆਸਾਰਾਮ ਜੀ ਕੇ, ਰੱਬੀ ਬੈਰੋਂਪੁਰੀ ਮੇਰੇ ਉਸਤਾਦ ਜੀ।
ਹਾਂਜੀ, ਅੱਛਾ ਅੱਛਾ। ਲਓ ਜੀ, ਮਹਾਨ ਹਸਤੀ ਪੂਜਣਯੋਗ ਸਤਿਕਾਰਯੋਗ ਆਸਾਰਾਮ ਜੀ, ਜਿਹੜੇ ਇੱਕ ਅਵਤਾਰੀ ਪੁਰਸ਼ ਹੋਏ ਨੇ, ਜਿਨ੍ਹਾਂ ਦੇ ਨਾਮ ਦੇ ਮੇਲੇ ਲੱਗਦੇ ਨੇ, ਜਿਨ੍ਹਾਂ ਦੀਆਂ ਸੁੱਖਾਂ ਪਰਾਉਂਦੀਆਂ ਨੇ। ਸੋ ਇਹੋ ਜਿਹੇ ਵਿਰਲੇ ਵਿਰਲੇ ਇਸ ਮਹਾ ਜਹਾਨ ਤੇ ਆਉਂਦੇ ਨੇ ਕਿ ਆਪਣੀਆਂ ਜਹਾਨ ਦੇ ਉੱਤੇ ਨਿਸ਼ਾਨੀਆਂ ਛੱਡ ਜਾਂਦੇ ਨੇ, ਪੈੜਾਂ ਛੱਡ ਜਾਂਦੇ ਨੇ, ਜਿਨ੍ਹਾਂ ਨੂੰ ਆਪਾਂ ਯਾਦ ਕਰ ਕਰਕੇ ਉਹਨਾਂ ਦੇ ਨਾਮ ਦੇ ਖੁਸ਼ੀਆਂ ਮਨਾ ਰਹੇ ਹਾਂ। ਉਹਦੇ ਬਾਅਦ ਰੱਬੀ ਸਿੰਘ ਜੀ, ਰੱਬੀ ਸਿੰਘ ਦੇ ਵੀ ਧੰਨਵਾਦੀਆਂ। ਰੱਬੀ ਵਰਗਾ ਵੀ ਹਰੇਕ ਨੇ ਨਹੀਂ ਬਣ ਜਾਣਾ। ਜਦੋਂ ਸਟੇਜ ਤੇ ਆ ਕੇ ਆ ਕੇ ਲਾ ਕੇ ਚਾਦਰਾ ਚੋਟੀ ਪਾ ਕੇ ਕੋਟੀ ਖੜ ਜਾਂਦਾ, ਇਹ ਲੱਗਦਾ ਸੀ ਬਈ ਰੱਬੀ ਤੇ ਨੂਰ ਚੱਲ ਰਿਹਾ, ਨੂਰ ਆਪ ਬਹੁਤ ਸੋਹਣਾ ਲੱਗਦਾ ਸੀ, ਹਰ ਨੂੰ ਪਿਆਰ ਆਉਂਦਾ ਸੀ ਰੱਬੀ ਸਿੰਘ ਦੇ ਨਾਂ ਤੇ, ਬਾਬਾ ਆਸਾਰਾਮ ਦੇ ਨਾਂ ਤੇ।
ਸਾਇੰਸ ਕੇਤੜੀ, ਸਾਇੰਸ ਕੇਤੜੀ।
ਹੈਂ ਸਾਇੰਸ ਤੇ ਸਕੇਤੜੀ ਸਾਹਿਬ, ਸਾਇੰਸ ਸਕੇਤੜੀ ਸਾਹਿਬ ਸੌ ਰੁਪਈਆ ਮਾਨ ਸਤਿਕਾਰ ਭੇਜਦੇ ਨੇ। ਗੁਰੂ ਜੀ ਅਪਾਰ ਕਿਰਪਾ ਕਰੇ ਇਹਨਾਂ ਦਾ, ਬਾਬਾ ਆਸਾਰਾਮ ਦਾ ਤੇ ਰੱਬੀ ਸਿੰਘ ਦਾ ਤੇ ਹੱਥ ਰਹੇ ਖੁਸ਼ੀ ਹੋਵੇ। ਲਓ ਜੀ, ਜਦੋਂ ਕਹਿਣ ਲੱਗਿਆ ਹੀਰੇ ਦੱਸ ਕਿਵੇਂ ਪਾਰ ਕਰੀ, ਮੈਂ ਛੋਟੀ ਹੁੰਦੀ ਕੁੜੀਆਂ ਦੇ ਨਾਲ
ਆ ਨਹੀਂ ਯਾਰ, ਦੋ ਸੌ ਦੋ ਸੌ ਕੀ। ਪੀਲੇ ਪੀਲੇ ਚਾਹ ਲੈ।